ਗਰਮੀ ਦਿਨੋਂ ਦਿਨ ਵੱਧ ਰਹੀ ਹੈ ਤੇ ਗਰਮੀ ਦੇ ਕਾਰਨ ਮੌਤਾਂ ਵੀ ਬਹੁਤ ਜ਼ਿਆਦਾ ਹੋ ਰਹੀਆਂ, ਤੇ ਗਰਮੀ ਤੋਂ ਬਚਣ ਦੇ ਲਈ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਜਿਹੜੇ ਕਿ ਲਗਾਉਣੇ ਪੈਣੇ ਆ। ਇਹ ਕੀ ਕਰੀ ਜਾਂਦੇ ਹੋ? ਆ ਕਿੱਧਰ ਲਾਈ ਜਾਂਦੇ ਹੋ? ਅੱਗੇ ਥੋੜੇ ਲੱਗੇ ਆ।
ਹੁਣ ਇਹ ਤੂੰ ਖਬਰਾਂ ਦਈ ਜਾਂਦੇ ਸੀ ਦਰਖਤ ਲਾਓ ਤੇ ਬੰਦੇ ਬਚਣਗੇ, ਨਹੀਂ ਤਾਂ ਮਰ ਜਾਣਗੇ ਸਾਰੇ।
ਇਹ ਖਬਰਾਂ 'ਚ ਹੀ ਗੱਲਾਂ ਸੋਹਣੀਆਂ ਲੱਗਦੀਆਂ, ਰਹਿਣ ਦੋ ਤੁਸੀਂ ਲਾਉਣ ਨੂੰ। ਅੱਗੇ ਥੋੜੇ ਲੱਗੇ ਹੋਏ ਆ, ਕਿੰਨਾ ਸਾਰਾ ਤਾਂ ਖੇਤ ਭਰਿਆ ਪਿਆ। ਤਾਂ ਲੋਕਾਂ ਦੇ ਖੇਤਾਂ 'ਚ ਹੀ ਚੰਗੇ ਲੱਗਦੇ ਆ, ਆਪਦੇ ਖੇਤਾਂ 'ਚ ਨਹੀਂ ਚੰਗੇ ਲੱਗਦੇ।
ਯਾਰ ਤੂੰ ਦੋ ਦਿਨ ਹੋ ਗਏ ਭਾਸ਼ਣ ਦੇਈ ਜਾਂਦੀ ਆ ਵੀ ਐਵੇਂ ਦੁਨੀਆ ਖਤਮ ਹੋ ਜੂ, ਫਲਾਣਾ ਹੋ ਜੂ, ਦਰਖਤ ਲਾਓ, ਤੇ ਜੇ ਮੈਂ ਹੁਣ ਦਸ ਬੂਟੇ ਲੈ ਆਇਆ ਤੇ ਤੂੰ ਮੈਨੂੰ ਹੀ ਹਟਾਈ ਜਾਂਦੀ ਆ।
ਇਹ ਤਾਂ ਖਬਰਾਂ 'ਚ ਹੀ ਚੰਗਾ ਲੱਗਦਾ, ਇਹ ਕਹਿਣ ਤੇ ਗੱਲਾਂ ਵਧੀਆ ਲੱਗਦੀਆਂ, ਰਹਿਣ ਦੋ ਤੁਸੀਂ। ਆ ਸਾਰਾ ਵਾਹਣ ਭਰੀ ਜਾਂਦੇ, ਕਿੱਥੇ ਪੱਠੇ ਬੀਜਾਂਗੇ, ਕਿੱਥੇ ਸਬਜ਼ੀਆਂ ਲਾਵਾਂਗੇ, ਇਹੀ ਲਾਈ ਚੱਲੋ ਬਸ।
ਤੇ ਯਾਰ ਇੰਨੀ ਇੰਨੀ ਜ਼ਮੀਨਾਂ ਜਾਇਦਾਦਾਂ ਤੇ ਜੇ ਥੋੜਾ ਜਿਹਾ ਘੱਟ ਖਾ ਲਾਂਗੇ ਕਿਤੇ ਮੋਟਰ ਤੇ ਕਿਤੇ ਮਾੜੇ ਮੋਟੇ ਲਾ ਦਾਂਗੇ ਤੇ ਕੀ ਫਰਕ ਪੈ।
ਉਹ ਰਹਿਣ ਦੋ, ਕੁਛ ਨਹੀਂ ਹੁੰਦਾ, ਆਪਣੇ ਲੱਗੇ ਆ ਨਾ ਵਾਧੂ, ਕਿੰਨੇ ਤਾਂ ਲੱਗੇ ਆ।
ਬਿਲਕੁਲ ਦੋਸਤੋ, ਕੌੜੀ ਸਚਾਈ ਪਵਨ ਨੇ ਤੇ ਅਸੀਂ ਰਲ ਕੇ ਪੇਸ਼ ਕੀਤੀ ਆ।
ਹਾਂਜੀ
ਜਿਹੜੇ ਦਰਖਤ ਆ ਇਹ ਲੋਕਾਂ ਦੇ ਖੇਤਾਂ 'ਚ ਹੀ ਸੋਹਣੇ ਲੱਗਦੇ ਆ, ਲੋਕਾਂ ਦੀਆਂ ਮੋਟਰਾਂ ਤੇ ਸੋਹਣੇ ਲੱਗਦੇ ਆ, ਪਰ ਆਪਣੇ ਆਪ ਦੇ ਜਦੋਂ ਲਾਉਣੇ ਹੁੰਦੇ ਆ ਤੇ ਉਦੋਂ ਆਪਾਂ ਸੋਚਦੇ ਆ ਵੀ ਮਸ਼ੀਨ ਨਾਲ ਲੜਨਗੇ, ਫਸਲ ਮਾਰ ਕਰਨਗੇ। ਹੁਣ ਕਿੰਨੀ ਹੀਟ ਵੇਵ ਦੇ ਮੈਸੇਜ ਆ ਰਹੇ ਆ ਵੀ ਦੁਨੀਆ ਖਤਮ ਹੋ ਸਕਦੀ ਐ, ਹੋ ਸਕਦਾ, ਪਰ ਦੋਸਤੋ ਬਚਾਉਣਾ ਤਾਂ ਇਹਨਾਂ ਨੇ ਹੀ ਆ। ਅੱਜ ਅਸੀਂ ਮਤਲਬ ਕਿ ਇੰਨੀ ਗਰਮੀ ਦੇ ਵਿੱਚ, ਤਪਦੀ ਗਰਮੀ 'ਚ ਕਹਿੰਦੇ ਦਰਖਤ ਨਹੀਂ ਲਾਉਣੇ ਚਾਹੀਦੇ, ਪਰ ਅਸੀਂ ਮੈਸੇਜ ਦੇਣ ਵਾਸਤੇ ਇਹ ਕੰਮ ਕੀਤਾ। ਤੇ ਅਸੀਂ ਅੱਜ ਹੀ ਜਾ ਕੇ ਵੱਡੇ ਅੰਬਾਂ ਦੇ ਬੂਟੇ ਵਾਹਵਾ ਲੈ ਕੇ ਆਏ ਸੀ, ਘੱਟੋ ਘੱਟ ਦਸ ਪੀਸ ਲੈ ਕੇ ਆਏ ਸੀ।
ਹਾਂਜੀ,
ਉਹ ਅਸੀਂ ਦੂਜੇ ਖੇਤ ਮਤਲਬ ਕਿ ਲਾਏ ਤੇ ਬਾਅਦ 'ਚ ਸਾਨੂੰ ਯੂਨੀਵਰਸਿਟੀ ਤੋਂ ਕਿਸੇ ਸੱਜਣ ਦਾ ਮੈਸੇਜ ਆਇਆ ਵੀ ਤੁਸੀਂ ਅੱਜ ਦੇ ਦਿਨ ਦਰਖਤ ਲਾਓ, ਵੀ ਲੋਕਾਂ ਨੂੰ ਵੱਧ ਤੋਂ ਵੱਧ ਮੈਸੇਜ ਦਾ।
ਮੈਸੇਜ ਦਿਓ ਕਿ ਵੱਧ ਤੋਂ ਵੱਧ ਰੁੱਖ ਲਾਏ ਜਾਣ ਤਾਂ ਜੋ ਜਿਹੜਾ ਆਪਣਾ ਵਾਧਾ ਹੋਇਆ ਤਾਪਮਾਨ ਆ ਇਹਨੂੰ ਘੱਟ ਕੀਤਾ ਜਾ ਸਕੇ।
ਤੇ ਦੋਸਤੋ ਆਪਾਂ ਆਹ ਜਿਹੜਾ ਤਾਂ ਮਤਲਬ ਕਿ ਕਿੱਲੇ ਦੇ ਨੇੜੇ ਜੰਗਲ ਬਣਾ ਹੀ ਦਿੱਤਾ, ਇਹਦੇ ਵਿੱਚ ਇੰਨੇ ਬੂਟੇ ਹਰੇਕ ਤਰ੍ਹਾਂ ਦਾ ਫਲ ਮਤਲਬ ਕੀ ਹੈ। ਪਰ ਹੁਣ ਹੋਰ ਸੋਚਿਆ ਵੀ ਹੋਰ ਆਪਾਂ ਜਿਵੇਂ ਜਿਵੇਂ ਮਤਲਬ ਕਿ ਟਾਈਮ ਟੱਪੂਗਾ ਆਪਾਂ ਹੋਰ ਦਰਖਤ ਲਾਵਾਂਗੇ।
ਇਹ ਕੋਈ ਦੋਸਤੋ ਪਹਿਲੀ ਵਾਰ ਨਹੀਂ, ਅਸੀਂ ਹਰ ਸਾਲ ਹੀ ਬਹੁਤ ਸਾਰੇ ਬੂਟੇ ਜਿਹੜੇ ਕਿ ਆਪਣੇ ਖੇਤ ਦੇ ਵਿੱਚ ਲਾਉਂਦੇ ਹੁੰਦੇ ਆ, ਤੁਸੀਂ ਆ ਕੇ ਦੇਖ ਵੀ ਸਕਦੇ ਹੋ।
ਪਰ ਐਤਕੀ ਦੋਸਤੋ ਐਤਕੀ ਦੋਸਤੋ ਥੋੜ੍ਹਾ ਜਿਹਾ ਅਸੀਂ ਐਡਵਾਂਸ ਹੀ ਲਾ ਰਹੇ ਹਾਂ, ਕਿਉਂਕਿ ਲੋਕਾਂ ਨੂੰ ਮੈਸੇਜ ਆਵੇ ਵੀ ਗਰਮੀ, ਤਪਦੀ ਗਰਮੀ, ਜਿਵੇਂ ਅੱਜ ਛੁੱਟੀਆਂ ਵੀ ਹੋ ਗਈਆਂ ਬੱਚਿਆਂ ਨੂੰ, ਵੀ ਇਹ ਚੀਜ਼ ਬਚਾ ਸਕਦੀ ਹੈ।
ਹਾਂਜੀ
ਕਿ ਦੋਸਤੋ ਖਬਰਾਂ ਦੇ ਨਾਲ ਤਾਂ ਬਹੁਤ ਖਬਰਾਂ ਦਿੰਦੇ ਆ ਵੀ ਦਰਖਤ ਲਾਉਣੇ ਚਾਹੀਦੇ ਆ, ਪਰ ਗਰਾਊਂਡ ਲੈਵਲ ਤੇ ਉਹਨਾਂ ਨੇ ਕਦੇ ਸੁੱਕੀ ਸੋਟੀ ਵੀ ਨਹੀਂ ਲਾਈ ਹੋਣੀ।
ਹਾਂਜੀ, ਤੇ ਜੇ ਉਹ ਮਤਲਬ ਕਿ ਇੰਨਾ ਪ੍ਰਚਾਰ ਕਰਦੇ ਆ ਰੁੱਖਾਂ ਦਾ, ਤੇ ਉਹ ਕਿਤੇ ਨਾ ਕਿਤੇ ਉਹ ਵੀ ਰੁੱਖ ਆਪ ਵੀ ਜ਼ਰੂਰ ਲਾ ਕੇ ਆਇਆ ਕਰਨ।
ਲਓ ਵੀ ਦੋਸਤੋ, ਪਵਨ ਲੈ ਕੇ ਆਈਏ ਆ ਰਹੀ ਹੈ ਖੇਤ ਆਪਣੇ ਬੂਟੇ ਜਿਹੜੇ ਕਿ ਅੱਜ ਲਾਵਾਂਗੇ ਤੇ ਤੁਹਾਨੂੰ ਦਿਖਾਉਣੇ ਆ। ਤੇ ਪਹੁੰਚ ਗਈ ਆ। ਤੇ ਕਿਹੜੇ ਕਿਹੜੇ ਬੂਟੇ ਲੈ ਕੇ ਆਏ ਤੁਹਾਨੂੰ ਦੱਸਦੇ ਆ। ਅੱਗੇ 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 ਕਰਦੇ ਰੋ।
ਚਲ ਆ ਜਾਓ ਪਾਲੇ ਲਾਈਏ, ਆ ਜਾਓ। ਲਓ ਵੀ ਬੂਟੇ ਅਸੀਂ ਵੱਡੇ ਖਰੀਦ ਕੇ ਲੈ ਕੇ ਆਏ ਆ ਅੰਬ। ਤੇ ਆ ਜਾ ਪਵਨ, ਬਾਹਰ ਨਿਕਲਿਆ।
ਹਾਂਜੀ,
ਕਿਹੜੇ ਕਿਹੜੇ ਲੈ ਕੇ ਆਏ ਆ ਬੂਟੇ, ਉਹ ਵੀ ਦੱਸ ਦੇ ਦੋਸਤਾਂ ਨੂੰ।
ਬੂਟੇ ਆਪਾਂ ਲੈ ਕੇ ਆਏ ਆ ਜੀ ਅੰਬ ਦੇ, ਤੇ ਦੋ ਆਪਾਂ ਲੈ ਕੇ ਆਂਦੇ ਜੀ ਬੂਟੇ ਲਸੂੜਿਆਂ ਦੇ, ਸੌਰੀ
ਛੋਟੇ ਬੂਟੇ ਲਸੂੜੇ ਦੇ। ਤੇ ਦੋਸਤੋ ਅਸੀਂ ਅੰਬ ਵਾਹਵਾ ਲੈ ਕੇ ਆਏ ਸੀ, ਉਹ ਅਗਲੇ ਖੇਤ ਲਾਤੇ ਆ ਤੇ ਦੋ ਅੰਬ ਅਸੀਂ ਇੱਥੇ ਲਾਉਣ ਲੱਗੇ।
ਲਸੂੜੇ।
ਤੇ ਤੁਸੀਂ ਦੇਖੋ ਅੰਬ ਦੀਆਂ ਗਾਚੀਆਂ।
ਹਾਂਜੀ, ਲਸੂੜਿਆਂ ਦਾ ਫਿਰ ਆਪਾਂ ਪਾਇਆ ਕਰਾਂਗੇ ਅਚਾਰ।
ਤੇ ਦੋਸਤੋ ਮਤਲਬ ਕਿ ਟੈਂਪਰੇਚਰ ਇਸ ਟਾਈਮ ਹੋਊਗਾ ਚਾਲੀ ਪੰਤਾਲੀ ਦੇ ਨੇੜੇ ਤੇ ਢਾਈ ਵਜੇ ਹੋਏ ਆ ਤੇ ਅਸੀਂ ਤਪਦੀ ਗਰਮੀ ਦੇ ਵਿੱਚ ਬੂਟੇ ਲਾ ਰਹੇ ਆ। ਤੇ ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ।
ਹਾਂਜੀ
ਤੇ ਦੋਸਤੋ ਇਹਨਾਂ ਦੇ ਰੇਟ ਅੰਬਾਂ ਦੇ ਤੁਹਾਨੂੰ ਮਤਲਬ ਕਿ ਦੋ ਹਜ਼ਾਰ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਇੱਕ ਬੂਟਾ ਮਿਲ ਜੂਗਾ ਐਡਾ ਅੰਬ ਦਾ। ਤੁਸੀਂ ਦੇਖੋ, ਕਿਉਂਕਿ ਵੱਡੇ ਅੰਬ ਨੂੰ ਨਾਲ ਦੀ ਨਾਲ ਹੀ ਫਲ ਲੱਗ ਜਾਂਦਾ ਅਗਲੇ ਸਾਲ ਹੀ।
ਤੇ ਹਾਂਜੀ, ਆਉਂਦੇ ਸਾਲ ਵਧੀਆ ਮਤਲਬ ਕਿ ਪੂਰਾ ਫਰੂਟ ਲੱਗ ਜੂਗਾ ਇਹਨੂੰ।
ਤੇ ਪਾਲੇ ਆਰਾਮ ਨਾਲ ਚੱਕ ਕੇ ਲਾਇਓ ਵੀ ਬੂਟੇ ਨੂੰ ਪਤਾ ਨਾ ਲੱਗੇ ਵੀ ਇਹਨੂੰ ਲਾਤਾ। ਤੇ ਬਾਕੀ ਪਵਨ ਦੀ ਡਰਾਈਵਰੀ ਤੁਹਾਨੂੰ ਕਿਵੇਂ ਲੱਗੀ ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਲਓ ਵੀ ਦੋਸਤੋ, ਐਂ ਕਰਕੇ ਇਹਨੂੰ, ਕਿਉਂਕਿ ਚੱਕਿਆ ਨਹੀਂ, ਬਸ ਥੋੜਾ ਜਿਹਾ ਹੋਰ ਕਰਦੇ ਬੱਲ। ਦੋਸਤੋ ਲਸੂੜੇ ਦੇ ਬੂਟੇ ਆਪਦੇ ਖੇਤਾਂ ਦੇ ਵਿੱਚ ਜ਼ਰੂਰ ਲਾਓ। ਜੇ ਪੰਜਾਬ ਬਚਾਉਣਾ, ਲਸੂੜੇ, ਬੋਹੜ, ਪਿੱਪਲ ਇਹ ਆਪਾਂ ਨੂੰ ਜ਼ਰੂਰ ਲਾਉਣੇ ਪੈਣੇ। ਆਪਣੇ ਪੁਰਾਣੇ ਬਜ਼ੁਰਗ ਹੀ ਇੱਕ ਹਿਸਾਬ ਦੇ ਇਹ, ਤੇ ਇਹ ਬਜ਼ੁਰਗ ਪੌਦੇ ਆਪਾਂ ਨੂੰ ਦੁਬਾਰਾ ਤੋਂ ਲਾਉਣੇ ਪੈਣੇ ਜੇ ਆਪਾਂ ਪੰਜਾਬ ਬਚਾਉਣਾ। ਤੇ ਨਹੀਂ ਤਾਂ ਦੋਸਤੋ ਜੇ ਗੱਲਾਂ ਹੀ ਰਹਿ ਜਾਣਗੀਆਂ, ਮੱਤਾਂ ਰਹਿ ਜਾਣਗੀਆਂ, ਕੋਈ ਸਾਨੂੰ ਦਈ ਜਾਂਦਾ, ਕੋਈ ਤੁਹਾਨੂੰ ਦਈ ਜਾਂਦਾ, ਗਰਾਊਂਡ ਲੈਵਲ ਤੇ ਕੋਈ ਕੁਝ ਕਰ ਨਹੀਂ ਰਿਹਾ।